ਹਾਂਜੀ, ਸੋ ਅਸੀਂ ਪਹੁੰਚ ਗਏ ਜੀ ਬਰਵਾਲੇ, ਬਰਵਾਲੇ ਸ਼ਹਿਰ ਤੇ, ਤੇ ਸਾਹਮਣੇ ਇੱਕ ਢਾਬਾ ਜੀ, ਆਪਾਂ ਉੱਥੇ ਰੁਕੇ ਹੋਏ ਹਾਂ ਖਾਣ ਵਾਸਤੇ। ਆਪਾਂ ਪਰੌਂਠੇ ਲਿਆਂਦੇ ਸੀ ਘਰੋਂ ਬਣਾ ਕੇ ਤੇ ਚਾਹ ਬਣਵਾ ਕੇ ਫਿਰ ਆਪਾਂ ਪਰੌਂਠੇ ਛਕਦੇ ਹਾਂ। ਇਹ ਵਾਲਾ ਜੀ ਹੈਗਾ ਜੀ ਢਾਬਾ, ਇਹ ਰੋਡ ਤੇ ਹੈ ਜੀ ਸਾਹਮਣੇ, ਦੇਖ ਸਕਦੇ ਹੋ ਤੁਸੀਂ। ਹਾਂਜੀ, ਸੋ ਆਪਾਂ ਚੱਲੇ ਹਾਂ ਜੀ hemkuntsahib. ਆਪਣੇ ਨਾਲ ਚੱਲਿਆ ਜੀ ਵੀਰਾ ਪ੍ਰਭ ਤੇ ਮਨਦੀਪ ਤੇ ਇਹ ਛੋਟਾ ਬ੍ਰਦਰ, ਤੇ ਚੱਲਾਂਗੇ ਜੀ hemkuntsahib ਯਾਤਰਾ ਤੇ ਨਾਲ ਨਾਲ ਬਣੇ ਰਹਿਓ ਤੇ ਮਿਲਾਂਗੇ ਅੱਗੇ ਜਾ ਕੇ ਬ੍ਰੇਕ ਤੋਂ ਬਾਅਦ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੁਹਾਡਾ ਸਵਾਗਤ ਹੈ ਜੀ ਨਵੀਂ ਵੀਡੀਓ ਨਵੇਂ ਵਲੋਗ ਵਿੱਚ। ਤੋਂ ਥੰਬਨੇਲ ਵੇਖ ਕੇ ਤੁਸੀਂ ਅੰਦਾਜ਼ਾ ਲਾ ਲਿਆ ਆਪਾਂ ਕਿੱਥੇ ਚੱਲੇ ਹਾਂ ਜੀ। ਤੇ ਆਓ ਆਪਾਂ ਤੁਹਾਨੂੰ hemkuntsahib ਦੀ ਯਾਤਰਾ ਕਰਾਵਾਂਗੇ ਨਾਲ ਨਾਲ, ਤੇ ਸਾਡੇ ਨਾਲ ਬਣੇ ਰਹੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਲਾਈਕ ਕਰ ਦਿਓ। ਤੇ ਆਓ ਤੁਹਾਨੂੰ ਲੈ ਕੇ ਚੱਲਦੇ ਹਾਂ ਨਾਲ hemkuntsahib ਦੀ ਯਾਤਰਾ ਨੂੰ। ਸੋ ਆਪਣੇ ਜੀ ਮੋਟਰਸਾਈਕਲ ਤਿਆਰ ਹੈ ਜੀ ਦੋਨੇ, ਤੇ ਨਾਲ ਨਾਲ ਲੈ ਕੇ ਆਪਾਂ ਚੱਲਦੇ ਹਾਂ ਤੁਹਾਨੂੰ। ਤੇ ਆਪਾਂ ਵੀ ਸਪੀਕਰ ਵੀ ਲਵਾਇਆ ਹੋਇਆ ਜੀ, ਦੇਖੋ ਇਹ ਆਪਾਂ ਸਪੀਕਰ ਵੀ ਲਵਾਇਆ ਹੋਇਆ ਜੀ ਸ਼ਬਦਾਂ ਵਾਸਤੇ। ਤੇ ਚਲੋ ਵਧੀਆ ਰਾਈਡ ਨਿਕਲੀ ਇਹਦੇ ਨਾਲ, ਨਾਲੇ ਬੰਦਾ ਗੁਰਬਾਣੀ ਨਾਲ ਜੁੜੇ ਰਹਿੰਦਾ ਵਾ, ਹਨਾ। ਤੇ ਆਓ ਜੀ ਲੈ ਕੇ ਚੱਲਦੇ ਹਾਂ ਜੀ ਨਾਲ ਨਾਲ।
ਹਾਂਜੀ, ਸੋ ਅਸੀਂ ਇੱਥੇ ਖੜੇ ਹਾਂ ਜੀ। ਕਿੱਥੇ ਆਪਾਂ ਖੜੇ ਹਾਂ ਇਸ ਟਾਈਮ?
ਖੰਨੇ ਤੋਂ ਪਹਿਲਾਂ।
ਖੰਨੇ ਤੋਂ ਪਹਿਲਾਂ ਆਪਾਂ ਖੜੇ ਹਾਂ ਜੀ। ਥੋੜਾ ਆਪਾਂ ਨੂੰ ਜਿਹੜਾ ਨਿਸ਼ਾਨ ਸਾਹਿਬ ਆਪਾਂ ਲਵਾ ਰਹੇ ਹਾਂ ਤੇ ਪੈਟਰੋਲ ਪੰਪ ਤੇ ਆਪਾਂ ਖੜੇ ਹੋਏ ਹਾਂ। ਤੇ ਆਹ ਦੇਖੋ ਜੀ ਇੱਧਰ ਪਾਣੀ ਕਿੱਧਰ ਆ ਪਤੰਦਰੋ ਕੈਮਰਾ। ਸੋ ਆਪਾਂ ਖੜੇ ਹੋਏ ਹਾਂ ਉਹ
ਉਹ ਦੇ ਉੱਧਰ ਬਾਥਰੂਮ ਭਈਆਂ ਵਾਸਤੇ।
ਕੀ ਗਿਆ?
ਕੁਛ ਨਹੀਂ।
ਆ ਇਹ ਪਾਣੀ ਚਾ ਪੀ ਲਾ ਪੀ ਲਾ ਪੀ ਲਾ। ਸੋ ਪਾਣੀ ਪੀ ਕੇ ਚੱਲਦੇ ਹਾਂ ਜੀ ਫਿਰ ਆਪਾਂ ਅੱਗੇ। ਹਾਂਜੀ, ਭਰ ਰਹੇ ਹੋ ਪਾਣੀ? ਠੰਡਾ ਪਾਣੀ
ਜੀ ਸਰ, ਪਾਣੀ ਪੀਓ ਜੀ, ਪਿਆਸ ਲੱਗੀ ਥੋੜੀ, ਪਾਣੀ ਪੀ ਲਈਏ ਜੀ।
ਪੀਓ ਪੀਓ ਪੀਓ। ਸਾਡੇ ਨਾਲ ਨਾ ਇੱਕ ਮਾੜੀ ਗੱਲ ਹੋਈ, ਅਸੀਂ ਚੱਲੇ ਸੀ ਪਾਣੀ ਪੀਣ ਤੇ ਅਸੀਂ ਚੱਲੇ ਸੀ ਬਾਥਰੂਮ ਵੱਲ।
ਹਾਂ, ਅਸੀਂ ਬਾਥਰੂਮਾਂ ਵਾਲੇ ਚੱਲੇ ਸੀ ਪਾਣੀ ਪੀਣ, ਬਾਅਦ ਦੇਖਿਆ ਜਾ ਕੇ ਪਾਣੀ ਸਾਈਡ ਤੇ ਸੀਗਾ ਇੱਧਰ।
ਪੀਓ ਪੀਓ ਪੀਓ। ਹਾਂਜੀ, ਸੋ ਅਸੀਂ ਪਹੁੰਚ ਗਏ ਜੀ ਬਰਵਾਲੇ, ਬਰਵਾਲੇ ਸ਼ਹਿਰ ਤੇ। ਤੇ ਸਾਹਮਣੇ ਇੱਕ ਢਾਬਾ ਜਿਹਾ, ਆਪਾਂ ਉੱਥੇ ਰੁਕੇ ਹੋਏ ਆ ਖਾਣ ਵਾਸਤੇ। ਆਪਾਂ ਪਰੌਂਠੇ ਲਿਆਂਦੇ ਸੀ ਘਰੋਂ ਬਣਾ ਕੇ ਤੇ ਚਾਹ ਬਣਵਾ ਕੇ ਫਿਰ ਆਪਾਂ ਪਰੌਂਠੇ ਛਕਦੇ ਹਾਂ। ਇਹ ਵਾਲਾ ਜੀ ਹੈਗਾ ਜੀ ਢਾਬਾ, ਇਹ ਰੋਡ ਤੇ ਹੈ ਜੀ ਸਾਹਮਣੇ, ਦੇਖ ਸਕਦੇ ਹੋ ਤੁਸੀਂ। ਹਾਂਜੀ, ਸੋ ਅਸੀਂ ਗੁਰਦੁਆਰਾ ਪਾਉਂਟਾ ਸਾਹਿਬ ਪਾਤਸ਼ਾਹੀ ਦਸਵੀਂ ਇੱਥੇ ਪਹੁੰਚ ਗਏ ਜੀ। ਰਾਤ ਦਾ ਸਮਾਂ ਹੋ ਗਿਆ ਜੀ ਇਸ ਟਾਈਮ, ਇਹ ਦੇਖਦਾ ਹੁਣ ਘੜੀ ਤੇ ਬਸ ਬਾਰਾਂ ਵੱਜ ਹੀ ਗਏ ਜੀ। ਤੇ ਬਾਰਾਂ ਵੱਜ ਗਏ ਜੀ, ਆਪਾਂ ਪਹੁੰਚ ਗਏ ਜੀ। ਤੇ ਸਾਹਮਣੇ ਗੁਰੂ ਘਰ ਦੇਖ ਲਓ ਤੁਸੀਂ। ਤੇ ਸਵੇਰੇ ਆਪਾਂ ਦਰਸ਼ਨ ਕਰਾਵਾਂਗੇ ਤੇ ਨਾਲੇ ਤੁਹਾਨੂੰ ਇੱਥੋਂ ਦਾ ਇਤਿਹਾਸ ਤੁਹਾਡੇ ਨਾਲ ਆਪਾਂ ਜ਼ਰੂਰ ਸਾਂਝਾ ਕਰਾਂਗੇ। ਹਾਂਜੀ, ਸੋ ਫਾਈਨਲ ਆਪਾਂ ਨੂੰ ਰੂਮ ਮਿਲ ਗਿਆ ਜੀ ਤੇ ਆਪਾਂ ਆਰਾਮ ਕਰਾਂਗੇ। ਆਰਾਮ ਕਰਕੇ ਫਿਰ ਆਪਾਂ ਸਵੇਰੇ ਚਾਲੇ ਪਾਵਾਂਗੇ, ਜਾਂ Rishikesh ਰੁਕਾਂਗੇ ਜਾਂ ਸਿੱਧਾ gobindghat. ਇੱਧਰ ਆ ਗਏ ਆਪਾਂ। ਅੱਛਾ, ਇੱਧਰ ਜਾਣਾ ਨੀਚੇ। ਪੌੜੀਆਂ ਚੜ੍ਹ ਕੇ ਛੱਤੀ ਨੰਬਰ ਲਿਫਟ ਕਿੱਥੇ ਆ?
ਲਿਫਟ ਚੜ੍ਹਦਾ ਉਹ।
ਆਹ ਲਿਫਟ।
ਨੀਚੇ ਹੈ ਵੀ। ਕਿੰਨਾ ਨੰਬਰ ਹੈ?
ਛੱਤੀ।
ਉਹ ਸੈਂਤੀ ਨੰਬਰ ਸਾਹਮਣੇ, ਛੱਤੀ ਆ ਰਿਹਾ ਨਾ।
ਸੋਲਾਂ ਤੋਂ ਉੱਪਰ ਹੀ ਹੋਏਗਾ ਫਿਰ।
ਗਰਾਊਂਡ ਫਲੋਰ ਸਤਾਈ ਤੋਂ ਤਰਤਾਲੀ ਆਈ ਆ। ਆ ਗਰਾਊਂਡ ਫਲੋਰ ਹੀ ਆ ਵੀਰੇ,
ਹੈ।
ਇੱਥੇ ਇੱਥੇ ਹੀ ਆ।
ਆ ਗਰਾਊਂਡ
ਉਹ ਲਿਖੇ ਤੇ ਐਸ ਹੈ।
ਓਏ ਨਹੀਂ ਯਾਰ,
ਸੋਲਾਂ ਤੋਂ ਸੈਂਤੀ ਉੱਪਰ, ਫਿਰ ਛੱਤੀ ਉੱਪਰ ਹੀ ਹੋਊਗਾ।
ਆ। ਫਸਟ ਸੈਂਤੀ ਨੰਬਰ ਆ।
ਆ ਫਸਟ
ਆ ਲਿਖਿਆ ਹੋਇਆ ਸਰ।
ਛੱਤੀ ਯਾਰ,
ਯਾਰ, ਚਾਬੀ ਦਿਖਾ
ਛੱਤੀ ਨੰਬਰ ਹੈ।
ਫਿਰ ਇੱਧਰ ਆ।
ਚਲੋ ਚਲੋ ਅੰਦਰ ਚਲੋ ਯਾਰ ਤੁਸੀਂ। ਇਹ ਦੱਬ ਦੇ ਬਸ, ਇਹ ਗਿਆ ਸੀ ਉਹਨੇ।
ਜੀ ਗਿਆ ਸੀ।
ਈ
ਈ ਤਾਂ ਹੈ ਹੀ ਨਹੀਂ।
ਈ ਆਈ ਨਹੀਂ ਇੱਥੇ।
ਨਹੀਂ ਨਹੀਂ,
ਫਿਰ ਖੜ ਜਾ ਅੰਦਰ ਤੇ ਆਲਿਆਂ ਦੇ ਯਾਰ।
ਜੀ ਗਿਆ ਹੋਣਾ ਫਿਰ।
ਬੀ ਦਾ ਬਦੂ
ਓਏ
ਕੀ ਕਰੀ ਜਾਂਦੇ ਯਾਰ ਤੁਸੀਂ?
ਬੇਸਮੈਂਟ ਚ ਕੀ ਕਰਨ ਜਾਣਾ ਭੈਣ ਦਾ ਵੀਰੇ, ਰਹਿਣ ਦੇ।
ਵੀ ਲੱਭਿਆ ਜੀ।
ਉਹ ਰੱਬਣਾ ਦੱਬਿਆ ਹੋਇਆ ਬੈਠ
ਸਾਲਾ ਥੱਲੇ ਚਲੀ ਜਾਣੀ।
ਥੱਲੇ ਚਲੇ ਨਹੀਂ ਇਹ,
ਤੇ ਥੱਲੇ ਜਾਣਾ।
ਥੱਲੇ ਜਾਣਾ।
ਉਹ ਯਾਦ ਹੋ ਗਿਆ, ਥੱਲੇ ਜਾਣਾ।
ਫਸਟ ਫਲੋਰ ਇਹ ਆ, ਗਰਾਊਂਡ ਫਲੋਰ ਤੇ ਆ ਉਹ।
ਮੈਂ ਤਾਂ ਨਹੀਂ ਗਿਆ। ਹਾਂ ਜੀ ਜੀ ਕਹੇ ਸੀ ਉਹਨੇ।
ਹਾਂ।
ਯੈਸ ਯੈਸ। ਦੇਖੋ ਜੀ, ਲਿਫਟ ਜਾਂਦੀ।
ਓ ਅਠੱਤੀ, ਅਠੱਤੀ ਤੋਂ ਆ ਗਈ।
ਨਹੀਂ ਨਹੀਂ, ਆਈ ਆਈ ਆ।
ਇਹੀ ਉਹ ਸਤਾਈ ਤੋਂ ਤਰਤਾਲੀ ਤੋਂ। ਆ ਜਾਓ, ਆ ਜਾਓ, ਆ ਜਾਓ।
ਚਲੋ ਜੀ, ਚਲੋ ਜੀ।
ਇਹ ਫਸ ਗਏ।
ਬਾਲੇ ਯਾਰ, ਬਾਲੇ ਸ਼ੈਤਾਨ ਨੇ ਯਾਰ ਇਹ। ਕੱਟੀ ਵਿੱਕੀ ਦੇ ਕੱਟੀ ਵਿੱਕੀ ਬੈਗ ਉੱਤੇ ਆ। ਦੇਖੀ, ਵਾਈਫਾਈ ਵੀ ਲੱਗਾ ਦੇ
ਨਾ, ਫਾਈਵ ਫਾਈਵ।
ਤੇ ਬੱਤੀ ਦਿੱਤੀ ਜੋਤੀ ਬੱਤੀ।
ਬਾਏ ਬਾਏ ਲੱਗਾ।
ਮੈਨੂੰ ਲੱਗਦਾ ਹੈ
ਉਹ ਸਾਡਾ ਕਮਰਾ ਹੀ ਨਹੀਂ ਹੈ ਵੇਖਿਆ ਤੁਸੀਂ।
ਉਹ ਪਹਿਲੇ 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 ਦੀ ਆ।
ਉਹ ਹੈ ਬੰਦੇ ਦੀ ਸਾਈਡ ਦਾ।
ਲੋ ਜੀ, ਫਾਈਨਲੀ ਆਪਾਂ ਨੂੰ ਕਮਰਾ ਮਿਲਿਆ ਜੀ।
ਲਓ ਜੀ, ਆ ਫੜ ਪਹਿਲਾਂ।
ਛੱਤੀ ਨੰਬਰ ਉਹ ਆ ਗਿਆ ਜੀ। ਖੋਲੋ ਜੀ।
ਓਏ ਫੜ ਛੋਟੂ,
ਚਲੋ
ਬੈ ਫੜੋ।
ਖੋਲੋ ਜੀ ਜਿੰਦਾ।
ਰੁਕ, ਇਹ ਕੈਮਰਾ ਇੱਧਰ ਕਰ ਕਰ ਲੈ ਫਿਰ।
ਚਲੋ ਜੀ, ਸੋਇਆ ਮਿਲਿਆ ਜੀ ਆਪਾਂ ਨੂੰ ਕਮਰਾ।
ਉਹ ਧਿਆਨ ਟੂਡਾ, ਇਹ ਟੂਡਾ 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 ਇਹ ਟੂਡਾ ਕਰ।
ਇਹ ਟੂੜਾ ਆ ਰੂਮ ਹੈ ਜੀ, ਦੇਖ ਲਓ।
ਏਸੀ ਕਿੱਥੇ? ਹਜ਼ਾਰ ਰੁਪਏ ਦਿੱਤਾ ਹੈ, ਏਸੀ ਕਿੱਥੇ?
ਇਹ ਵਾਸ਼ਰੂਮ ਹੈ। ਕੀ ਵਿਖਾਣਾ ਆਪਾਂ ਵਾਸ਼ਰੂਮ ਦਾ?
ਗਾੜੀਆਂ ਕੱਢ ਕੇ ਰੱਖੀਆਂ ਪਈਆਂ।
ਹੁੰਦਾ ਯਾਰ, ਬਾਅਦ ਵਿੱਚ ਗੱਲ।
ਚਲੋ ਜੀ,
ਏਸੀ ਚਲਾ ਲੈਣਾ।
ਤੇ ਵੀਡੀਓ ਨੂੰ ਲਾਈਕ ਸ਼ੇਅਰ ਕਰ ਦਿਓ ਤੇ ਜਿਹੜੇ ਨਵੇਂ ਨੇ ਇਸ ਚੈਨਲ ਤੇ, ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਸ਼ੇਅਰ ਕਰਿਓ ਤੇ ਕਮੈਂਟ ਕਰਕੇ ਦੱਸਿਓ ਵੀਡੀਓ ਕਿੱਦਾਂ ਦੀ ਲੱਗੀ। ਮਿਲਾਂਗੇ ਸਵੇਰੇ ਅਗਲੀ ਵੀਡੀਓ, ਅਗਲੇ ਬਲੌਗ ਵਿੱਚ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ, ਰੱਬ ਰਾਖਾ।